ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਨੇ ਮੇਰੇ ਪਹੁੰਚ ਚੁੱਕੇ ਆ ਪਿੰਡ ਮੱਤੇਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਮਜੀਠਾ। ਬੜੇ ਟਾਈਮ ਬਾਅਦ ਆਏ ਬਾਈ ਇਹਨਾਂ ਕੋਲ ਜੀ, ਤੇ ਆਓ ਫਿਰ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸੰਦੀਪ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੋਗੀ।
ਜੱਗੀ ਆਇਆ, ਜੋਗਾ ਆਇਆ ਵਾ ਨਾਲ।
ਜੋਗਿਆ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ? ਸਭ ਠੀਕ ਠਾਕ ਜੀ?
ਵਧੀਆ, ਕਿਰਪਾ ਜੀ, ਕਿਰਪਾ।
ਚਲੋ।
ਪਿੰਡ ਆਪਣਾ ਜੇ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਤੇ ਫੋਨ ਨੰਬਰ ਤੇ ਚਲੋ YouTube channel ਤੇ ਸੰਦੀਪ ਦੇ ਤੇ ਵੀ ਆਪਾਂ 3 ਸਾਲ ਵੀਡੀਓ ਸੰਦੀਪ ਪਾਈਆਂ ਤੁਹਾਡੇ ਚੈਨਲ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਗੱਲ ਇਦਾਂ ਵਾ ਵੀ ਕੋਈ 3 ਸਾਲਾਂ 'ਚ ਕੋਈ ਉਲਾਂਭਾ ਨਹੀਂ ਆਇਆ। ਮੈਂ ਤੇ ਇਹ ਗੱਲ ਕਹਿੰਦਾ ਵਾਂ ਵੀ ਸੱਜਣ ਛੱਡੀਏ ਸੰਗ, ਜਿਹੜੇ ਫੇਰ ਵੀ ਕਿਤੇ ਗੱਲ ਇਦਾਂ ਵਾ ਵੀ ਮਿਲ ਜਾਣ ਭੈਣ ਭਰਾ।
ਹਾਂਜੀ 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 ਬਿਲਕੁਲ।
ਤੇ ਚਲੋ ਗੱਲ ਇਦਾਂ ਵਾ ਵੀ ਤੁਸੀਂ ਮੇਰਾ ਹਾਲ ਚਾਲ ਪੁੱਛਿਆ ਜਦੋਂ ਮੈਂ ਢਿੱਲਾ ਆ, ਦੋ ਤਿੰਨ ਵਾਰੀ ਫੋਨ ਕੀਤਾ।
ਹਾਂਜੀ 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 ਹਾਂਜੀ
ਤੇ ਚਲੋ ਅੱਜ ਗੱਲ ਇਦਾਂ ਵਾ ਵੀ ਫੇਰ ਇਕੱਠੇ ਹੋ ਗਏ ਆ। ਮੈਂ ਤੇ ਇਹ ਗੱਲ ਕਹਿੰਦਾ ਵਾਂ, ਮੇਰੇ ਨਾਲੋਂ ਚਲੋ ਜਿਹੜੇ ਨੌਜਵਾਨ ਮੁੰਡੇ ਉਹ ਜ਼ਿਆਦੇ ਸਿਆਣੇ ਆ। ਮੈਂ ਤੇ ਇਹ ਗੱਲ ਕਹਿੰਦਾ ਵੀ ਕਿਸੇ ਨਾਲ ਮੂੰਹ ਦਾ ਵਿਗਾੜ ਨਾ ਕਰੋ।
ਹਾਂਜੀ ਹਾਂਜੀ ਬਿਲਕੁਲ।
ਆਪਾਂ ਹਟੇ ਹੋ ਤੁਸੀਂ ਪਿਛਾਂਹ, ਜਾਂ ਅਸੀਂ ਹਟੇ ਜਾਂ ਤੁਸੀਂ ਹਟੇ, ਫੇਰ ਮਿਲ ਪਏ ਆ।
ਬਾਈ ਜੀ ਵੇਖੋ, ਇਹਦੇ ਤੇ ਕੋਈ ਹਨਾ, ਪਰਿਵਾਰ ਆਪਣਾ, ਕੋਈ ਆ ਗਿਆ ਕੋਈ ਚਲਾ ਗਿਆ ਹਨਾ, ਇਹਦੇ ਕੋਈ ਗੁੱਸਾ ਕਰਾ ਨਹੀਂ ਕਿ ਨਹੀਂ ਜੀ?
ਪ੍ਰੇਮ ਰਿਹਾ, ਫੋਨ ਕੀਤਾ ਤੁਸੀਂ ਮੈਨੂੰ। ਹਾਂਜੀ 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 ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਹਾਂ।
ਚਲੋ ਪ੍ਰਸ਼ਾਦਾ ਪਾਣੀ ਤੁਸੀਂ ਵਧੀਆ ਛਕਦੇ ਰਹੇ ਤੇ ਅਸੀਂ ਵੀ ਛਕਦੇ ਰਹੇ। 3 ਸਾਲ ਵੀਡੀਓ ਪਾਈ, ਕੋਈ ਸਾਡਾ ਕੋਈ ਉਲਾਂਭਾ ਪਹਿਲਾਂ ਦੱਸੋ ਵੀ ਕੋਈ ਆਇਆ।
ਹਾਂਜੀ। ਨਹੀਂ ਨਹੀਂ ਨਾ ਨਾ ਬਿਲਕੁਲ ਨਹੀਂ।
ਦੂਜਾ ਨੰਬਰ ਸੰਦੀਪ ਜੀ, ਆਪਾਂ ਆਪਣੇ ਚੈਨਲ ਦੇ ਉੱਤੇ ਵੀ ਆਖਿਆ ਵਾ ਵੀ ਕਮੈਂਟ ਵਧੀਆ ਤੋਂ ਵਧੀਆ ਚੰਗਾ ਲੈ, ਸ਼ੇਅਰ ਕਮੈਂਟ ਵਧੀਆ ਤੋਂ ਵਧੀਆ ਕਰੋ।
ਹਾਂਜੀ ਹਾਂਜੀ ਹਾਂਜੀ
ਕੱਟੀ ਆਖਿਆ, ਇਹ ਕੱਟੀ ਗਿਫਟ ਕੀਤੀ ਆ।
ਹਾਂਜੀ।
2027 26 27 ਦੇ ਵਿੱਚ 5 ਗਿਫਟ ਕੱਢਣੇ ਆ।
ਹੂੰ ਹੂੰ। ਅੱਛਾ।
ਉਹ ਬੰਦਾ ਤੁਹਾਨੂੰ ਵੀ ਕਮੈਂਟ ਵਧੀਆ ਕਰਦਾ ਤੁਹਾਡੇ ਚੈਨਲ ਤੇ ਵੀ, ਸਾਡੇ ਤੇ ਵੀ, ਜਿਹਨੂੰ ਕੱਟੀ ਦਿੱਤੀ ਹੈ ਰਮਾਣੇ ਚੱਕ ਦਾ ਵੀਰ।
ਠੀਕ ਹੈ ਠੀਕ ਹੈ।
ਪੰਜ ਗੱਲ ਇਦਾਂ ਵਾ ਵੀ ਕੱਢਣੇ ਆ, ਗੱਲ ਇਦਾਂ ਵਾ ਵੀ ਇਨਾਮ ਭੈਣ ਭਰਾਵਾਂ ਨੂੰ ਗਿਫਟ ਹੀ ਦੇਣੇ ਆ, ਨਾਮ ਕੋਈ ਨਹੀਂ, ਨਾਮ ਕੋਈ ਨਹੀਂ ਗਿਫਟ।
ਹਾਂ, ਗਿਫਟ ਹੀ ਦੇਣੇ ਆ। ਹਾਂਜੀ।
ਪਰ ਜੇ ਜ਼ਿਆਦੇ ਮਤਲਬ ਕਿ ਗੱਲ ਇਸ ਤਰ੍ਹਾਂ ਵਾ ਵੀ ਹੋ ਗਏ ਕਮੈਂਟ ਤੇ ਫਿਰ ਪਰਚੀਆਂ ਪਾ ਲਾਂਗੇ, ਪਰਚੀਆਂ ਕੱਢ ਕੇ ਤੇ ਪੰਜਾਂ ਜਣਿਆਂ ਨੂੰ 2027 'ਚ ਦੇਵਾਂਗੇ।
ਹਾਂ ਹਾਂ। ਨਹੀਂ ਚਲੋ ਬਹੁਤ ਵਧੀਆ ਸੋਚ ਆ ਕਿ ਨਹੀਂ ਜੱਗੀ?
ਹਾਂ, ਤੇ ਸੰਦੀਪ ਕਾਰੋਬਾਰ ਤੇ ਚਲੋ ਮਾਲਕ ਦੀ ਕਿਰਪਾ ਨਾਲ ਵਧੀਆ ਕਰਦੇ ਰਹੇ ਆ ਤੇ ਭੈਣ ਭਰਾ ਜੁੜੇ ਜਿਹੜੇ ਲਈ ਜਾਂਦੇ ਰਹੇ ਮਾਲ।
ਹਾਂਜੀ ਹਾਂ। ਬਿਲਕੁਲ। ਹਾਂਜੀ ਹਾਂਜੀ।
ਤੇ ਚਲੋ ਤੁਹਾਡਾ ਵੀ ਧੰਨਵਾਦ ਜਿਹੜਾ ਤੁਸੀਂ ਹੁਣ ਫੇਰ ਸਾਡੇ ਕੋਲ ਆਏ ਜੇ।
ਨਾ ਨਾ ਚਲੋ ਕੋਈ ਨਹੀਂ।
ਤੇ ਚਲਾਈਏ ਕੰਮ।
ਹਾਂ ਹਾਂ, ਆ ਜਾਓ ਆ ਜਾਓ ਆ ਜਾਓ।
ਹਾਂਜੀ, ਇਹ ਸੰਦੀਪ ਸਿੰਘ ਮਤਲਬ ਕਿ ਝੋਟੀ ਸੂਈ ਆ ਰਾਤ ਦੀ, ਦੋ ਚਵਾਈਆਂ ਇਹਦੀਆਂ ਹੋਈਆਂ ਵਾ ਵੀ ਦੋ ਚਵਾਈਆਂ ਹੋਈਆਂ ਵਾ, ਬਹੁਤ ਜ਼ਿਆਦਾ ਕੁਆਲਿਟੀ ਵਾਲੀ ਤੇ ਚੰਗੀ ਆ ਮਈਆਂ ਤੇ ਬਹੁਤ ਬਹੁਤ ਚੰਗੀਆਂ ਵਿੱਚੋਂ ਵੇਗੀਆਂ ਵਾ ਵੀ ਵੇਗੀਆਂ ਵਿੱਚੋਂ।
ਹਾਂਜੀ ਹਾਂਜੀ ਹਾਂਜੀ। ਹੂੰ। ਬਿਲਕੁਲ ਬਿਲਕੁਲ ਜੀ।
ਪ੍ਰਿੰਸ ਸਾਹਿਬ ਚੁੱਕੀ ਪਤਾ।
ਆ ਜਾਓ ਆ ਜਾਓ, ਲਿਆਓ।
ਤੇ ਦੋ ਚਵਾਈਆਂ ਹੋਈਆਂ, 8-8 ਕਿਲੋ ਬੋਲਾ ਝੋਟੀ ਥੱਲੇ ਕੱਢਿਆ ਬੱਚੇ ਨੂੰ ਚੁੰਘਾ ਕੇ।
ਠੀਕ ਆ।
ਬਾਕੀ ਆਪ ਹੀ ਕੋਈ ਭੈਣ ਭਰਾ ਅੰਦਾਜ਼ਾ ਲਾਵੇ ਵੀ ਕਿੰਨੇ ਦੁੱਧ ਵਾਲੀ ਆ।
ਲੈ ਵੀ ਸ਼ੰਭੂ, ਵਿਖਾ ਚੰਗੇ ਦਾ ਲੇਵਾ ਲੂਵਾ ਤੇ ਜੈਡ ਬਲੈਕ ਝੋਟੇ ਆ ਕਿ ਨਹੀਂ ਬਾਈ ਜੀ? ਕਿੰਨਾ ਕੁ ਕਰਦੀ ਤੁਹਾਡੇ ਨਾਲ ਜੀ?
ਪੂਛ ਤੱਕ ਕਰੀ ਸੰਦੀਪ, ਉਹ ਤੇ ਬੰਦਿਆਂ ਦੇ 18 ਕਿਲੋ ਦੁੱਧ ਮੈਂ ਨੇ ਕੱਢਿਆ।
ਹਾਂਜੀ ਹਾਂਜੀ।
ਸੂਆ ਮੈਂ ਦਾ ਗਰੰਟਡ ਤੀਜਾ ਜੇ।
ਤੀਜਾ ਸੂਆ, ਠੀਕ ਆ।
ਹਾਂ, ਆਪਾਂ ਦੂਜਾ ਨਹੀਂਗਾ ਕਹਿਣਾ, ਸਾਰਾ ਉਧਰ ਹੀ, ਸਾਰਾ ਉਧਰ, ਸਾਰਾ ਮਾਲ ਸਾਰਾ ਉਧਰੋਂ ਲਿਆ।
ਮਾਲ ਸਾਰਾ ਆਇਆ ਉਧਰੋਂ ਹੀ ਹੈ ਜੀ? ਉਧਰੋਂ ਹੀ ਆਇਆ, ਬਿਲਕੁਲ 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 ਜੀ।
ਲਾ ਦੇ ਪ੍ਰਿੰਸ ਹੱਥ ਤੋਂ ਥੋੜਾ ਜਿਹਾ।
ਅੱਲਾ ਜੀ ਲਾ ਦੇ।
ਮੈਂ ਨੇ ਤਹਿ ਮਾਰੀ ਤਾਜੀ ਸੂਈ ਕਰਕੇ, ਵੀ ਤਾਜੀ ਸੂਈ ਕਰਕੇ ਤਹਿ ਮਾਰੀ ਆ।
ਹਾਂਜੀ ਹਾਂਜੀ।
ਸਿੰਗ ਕੁਆਲਿਟੀ ਇੱਕ ਵਾਰੀ ਵੇਖੋ ਫੇਰ ਇੱਕ ਵਾਰੀ।
ਬਿਲਕੁਲ।
ਹਟ ਹਟ ਹਟ, ਬੱਚੇ ਦਾ ਕਰਦੀ ਥੋੜਾ ਜਿਹਾ ਤਾਜੀ ਸੂਈ ਕਰਕੇ।
ਬੱਚਾ ਮਗਰ ਕੀ ਆ ਗਈ ਜਿੰਦੇ?
ਬੱਚਾ ਕੱਟੀ ਆ, ਹਟ ਜਾ, ਕੱਟੀ ਕੱਟੀ ਕੱਟੀ।
ਕੱਟੀ ਆ ਗਈ ਮਗਰ।
ਆਹ ਵਿਖਾ ਲਓ ਇੱਕ ਵਾਰੀ ਸਿੰਗ ਸੰਗ ਐ ਰੀਜਨਲ ਤੇ ਰੀਜਨਲ ਸਿੰਘ, ਸਿੰਘ ਨੂੰ ਕੋਈ ਛੇੜਖਾਨੀ ਨਹੀਂ ਕੀਤੀ।
ਲੈ ਬਿਲਕੁਲ। ਮੈਂ ਚੰਗੀ ਹੈ ਜੀ, ਵੱਡੀ ਮੈਂ ਵਾ, ਪੱਲੇ ਵੱਡੇ ਵਾਲੀ ਆ।
ਹਾਂਜੀ, ਨਹੀਂ ਉਹ ਤਾਂ ਆਂਦੇ ਵੀ 18 ਕਿਲੋ ਦੁੱਧ ਕੱਢਿਆ ਵਾ, ਤੇ ਇਹ ਤਾਜੀ ਸੂਈ ਆ, ਆਪਣੀ ਸਮਝ ਦੇ ਨਾਲ ਹੀ ਭੈਣ ਭਰਾ ਕੋਈ ਖੜੇ, ਕਿਉਂਕਿ ਆਪਾਂ ਉਲਾਮਾ ਨਹੀਂ ਲੈਣਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਨਹੀਂ ਨਹੀਂ, ਸਹੀ ਗੱਲ ਹੈ ਜੀ।
ਕਮੈਂਟ ਸਾਡੇ ਸੱਜਣਾ ਵੀ ਕਰਨੇ ਆ ਤੇ ਕਮੈਂਟ ਉਹਨਾਂ ਬੰਦਿਆਂ ਵੀ ਕਰਨੇ ਆ ਜਿਨ੍ਹਾਂ ਨੇ ਮਤਲਬ ਕਿ ਥੋੜੇ ਬਾਲੇ ਕੋਈ ਗੱਲਬਾਤ ਹੈਗੀ ਆ, ਹੈ ਤੇ ਕਮੈਂਟਾਂ ਨਾਲ ਆਪਾਂ ਨੂੰ ਕੋਈ ਗੱਲ ਨਹੀਂ, ਤੇ ਆਪਣੀ ਸਮਝ ਨਾਲ ਹੀ ਮੈਂ ਕੋਈ ਵੇਖ ਕੇ ਲਵੇ।
ਹਾਂਜੀ ਹਾਂਜੀ, ਚਲੋ ਕਮੈਂਟ ਤਾਂ ਚੱਲੀ ਜਾਣੇ ਬਾਈ ਜੀ। ਜਿਹੜਾ ਨਾ ਇਹ ਲੈ ਜੀ ਨੇੜੇ ਦਿਖਾ, ਵੇਖ ਦੁੱਧ ਦਾ ਥਾਲਾ ਕੇ ਨਾਲੇ ਜੈਡ ਬਲੈਕ ਜੀ। ਬਿਲਕੁਲ,
ਵੇਖੋ ਕੱਦ ਕਿੱਡਾ ਵੱਡਾ। ਨਹੀਂ ਅੱਜ ਮੁੱਲ ਨਾ ਮੇਰਾ ਇਰਾਦਾ ਕਰੀਏ, ਬਸ ਦੇਣ ਵਾਲੀ ਗੱਲ ਕਰੀਏ।
ਬਸ ਠੀਕ ਹੈ।
ਮੈਂ ਤੇ 160 70 ਦੀ ਵੀ ਹੈਗੀ ਕਿ ਨਹੀਂ ਹੈਗੀ ਵੀਡੀਓ ਪਾਉਂਦੇ ਜੇ, 140 ਦੀ ਦੇ ਦਈਏ, ਸਿਰਫ ਅੱਜ ਆਇਆਂ ਦੀ ਖੁਸ਼ੀ ਜੀ ਆ।
ਹੈਗੇ ਆ, ਹੋ ਜੂ। ਚੱਲ ਜਾਣ ਦੋ, 1,40,000 ਦੀ ਚੱਲਣ ਦੋ।
ਠੀਕ ਆ। ਹਾਂ ਜੱਗੀ, ਜੋ ਤੂੰ ਹੋਰ ਤੂੰ ਵੀ ਛੋੜ ਕਰਨੀ ਕਰਦੇ ਤੇਰਾ ਪਰ।
5000 ਹੀ ਛੋੜ ਕਰ।
ਇੱਕ ਪੈਂਤੀ ਦੀ ਇਹ ਮੈਂ ਨਾ ਜੋਗਿਆ ਗੱਡੀ ਇਹਨੂੰ ਲੈਣ ਦੇਣੀ।
ਚਲੋ ਚੱਲ ਕੋਈ ਨਹੀਂ, ਕੋਈ ਨਹੀਂ, ਕਹਿ ਦਿੱਤਾ ਤੇ ਸੰਦੀਪ ਦੇ ਦਾਂਗੇ, ਪਰ ਮੈਂ ਦੇ ਵਿੱਚੋਂ ਕੋਈ ਬਚਨ ਬਚਾਉਣ ਵਾਲਾ ਕੰਮ ਨਹੀਂ ਗਾ ਅੱਜ, ਵੀ ਬਚਨ ਬਚਾਉਣ ਵਾਲਾ ਕੰਮ ਨਹੀਂ।
ਚੱਲ ਜਾਣ ਦੋ, 1.35 ਦੀ। ਸ਼ਮੋ ਨੇੜੇ ਕੇ ਥਾਣੇ ਕੇ ਫੇਰ ਵਿਖਾ ਦੇ। 1,35,000, ਠੀਕ ਹੈ ਬਾਈ ਜੀ।
ਮੈਂ ਨਾ ਵੀ ਚੋਣ ਇਦਾਂ ਨਹੀਂ ਕਿ ਛੋਟਾ ਜਿਹਾ ਬੱਚਾ ਚੋਲੇ ਆਹ ਤੇ ਬੋਲੇ ਬਾਲੇ ਤੋਂ ਖਾਲੀ ਕੀਤੀ ਆ ਮੈਂ।
ਹਾਂਜੀ ਹਾਂਜੀ,
ਸਾਡੇ ਕੋਲ ਇੱਕ ਹੋਰ ਝੋਟੀ ਸਵੇਰ ਦੀ ਸੂਈ ਆ ਸੰਦੀਪ, ਅਸੀਂ ਪਹਿਲੀ ਚਵਾਈ ਤੇ ਅਵਲ ਤੇ ਖਾਲੀ ਕਰ ਦਿੰਦੇ।
ਹਾਂ ਹਾਂ, ਬਿਲਕੁਲ। ਤੇ ਆ ਇਹ ਵੀ ਸੂਈ ਆ,
ਇਹ ਸੂਆ ਦੂਜਾ ਜੇ, 6 ਦੰਦ ਜੇ। ਹਾਂ, ਦੁੱਧ ਅਸਲ ਦੇ ਵਿੱਚ ਸਹੀ ਜਿਹੜਾ ਦੁੱਧ ਝੱਗ ਝੁੱਗ ਵਾਲਾ ਹੋਊਗਾ 15 ਤੋਂ 16 ਲੀਟਰ, 14 ਲੀਟਰਾਂ ਨਾਲ ਝੋਟੀ ਘਲਾਵਾਂਗੇ।
15-16 ਲੀਟਰ। ਲਓ ਜੀ, ਲੈ ਇਹ ਵੀ ਵਿਖਾਓ ਜੀ, ਨਾਲੇ ਸਿੰਗਲ ਹੱਡੀ।
ਹਾਂ, ਮੈਲਾ ਮਾਰਨ ਡਈ ਆ, ਸਿੰਗਲ ਹੱਡੀ। ਹਾਂ, ਬਹੁਤ ਚੰਗੀ ਆ।
ਇਹ ਬਾਈ ਜੀ ਫਿਰ ਕਿੰਨਾ ਕਰੂ ਦੁੱਧ ਇਹ?
ਨਹੀਂ 15 ਦੇ ਵੀ ਰਹਿ ਜੇ ਬੜਾ, ਹੁਣ 14 ਲੀਟਰ ਹੈਗਾ ਵਾ।
ਹਾਂ, ਹੁਣ ਇਸ ਟਾਈਮ ਜਿਹੜਾ ਮੌਜੂਦ ਆ ਨਾ।
ਦੋ ਟਾਈਮ ਚੋ ਕੇ ਖੜਨੀ ਉਹਦੇ 14 ਨਾਲ, ਜੇ ਉਦਾਂ ਕਿਸੇ ਭੈਣ ਭਰਾ ਨੇ ਖੜਨੀ ਧਾਰ ਵੀ ਨਾ ਮਾਰੇ, ਤੈਨੂੰ ਫੋਨ ਕਰਦੇ 13 ਲੀਟਰਾਂ ਨਾਲ ਮੈਂ ਲੈ ਜੀ। ਹਾਂ,
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਠੀਕ ਆ। ਕੱਟਾ ਹੀ ਮਗਰ ਕੱਟਾ ਹੀ ਆ।
ਕੱਟਾ ਕੱਟਾ
ਲਓ ਜੀ, ਕਰੋ ਚੈੱਕ ਕਰ।
ਆ ਲਾਈ ਜਾਂਦੇ ਆ। ਮੈਂ ਕਿਹਾ ਚੱਲ ਇੱਕ ਵਾਰੀ
ਨਹੀਂ ਠੀਕ ਹੈ, ਕੋਈ ਗੱਲ ਨਹੀਂ, ਬਿਲਕੁਲ। ਚੱਲ ਜੰਮੂ ਐਂ ਦਿਖਾ ਦੇ ਚੰਗਾ, ਥਣ ਥੁਣ ਦਿਖਾ ਦੇ ਚੰਗੀ ਤਰ੍ਹਾਂ। ਹਾਂਜੀ
ਸੰਦੀਪ ਮੁੱਲ ਇਹਦਾ ਵੀ ਨਹੀਂ ਕਰਨਾ, ਇੱਕ ਵਾਰੀ ਸਿੰਗ ਐਨੂੰ ਜੇ ਕੀ ਕਰ ਮੂੰਹ ਮਾੜਾ ਜਿਹਾ। ਆਹ ਸਿੰਗ ਵਿਖਾ ਲਓ ਰੀਜਨਲ ਵਾ, ਮਾੜਾ ਮਾੜਾ ਰੇਗਮਾਲ ਹੀ ਮਾਰਿਆ।
ਬਿਲਕੁਲ।
ਝੋਟੀ ਦੇ ਆ 160 70 ਦੀ, ਇਹ ਵੀ 1.5 ਦੀ ਦੇ ਦਾਂਗੇ।
ਇਹ ਵੀ ਡੇਢ ਦੀ ਹੁੰਦਾ ਜੱਗੀ ਜੱਗੀ।
ਹਾਂ, ਬਾਕੀ ਜੋ ਜੱਗੀ ਆਖਦੇ ਥੋੜਾ ਹੀ ਕਰੀ ਹੁਣ ਅੱਗੇ ਅੱਗੇ ਵੀ ਹੁਣ 35 ਦੀ ਕਹਿ ਤਾ ਵਾ, ਮੈਂ ਤੇ 40 ਦੀ ਵੇਚਣੀ।
ਚਲੋ ਚਲੋ, ਕੋਈ ਗੱਲ, 1.48 ਦੀ, ਠੀਕ ਹੈ ਜੀ।
ਹਾਂਜੀ ਹਾਂਜੀ, ਹਾਂ 148 ਦੀ ਦੇਵਾਂਗੇ।
ਚਲੋ ਆ ਜਾਓ ਫਿਰ। ਇਹ ਆਹ ਜੀ
ਇਹ ਮੈਂ ਕੋ 15 ਲੀਟਰ ਦੁੱਧ ਆ ਸੰਦੀਪ।
ਪੂਰਾ।
ਹਾਂ, ਪਰ 13 ਲੀਟਰਾਂ ਦਾ ਮੈਂ ਘਲਾਉਣੀ ਆ।
ਚਲੋ
ਹਾਂ, ਇਹ ਨਾ ਕੋਈ ਲਾਮਾ ਨਾ ਦਾ, ਮਤਲਬ ਕਿ ਭੈਣ ਭਰਾ ਦਾ ਆਊਗਾ ਕਿਸੇ ਦਾ।
ਨਹੀਂ ਬਿਲਕੁਲ ਬਿਲਕੁਲ ਜੈਡ ਬਲੈਕ ਝੋਟੀ ਆ।
ਚੋਣ ਬਹੁਤ ਚੰਗੀ ਆ, ਗੂਠੇ ਗੂਠੇ ਏਡੀ ਮੋਟੀ
ਤੇ ਇਹ ਵੀ ਚੈੱਕ ਕਰੋ ਕਰਾਂ ਦੀ। ਆ ਦੇਖੋ, 6 ਦੰਦ ਝੋਟੀ।
ਛਿੱਗੀ ਆ ਮੂੰਹ, ਚੌਗੀ ਜਾਂ ਛਿੱਗੀ ਹੋਊ।
ਸ਼ੰਭੂ ਥੱਲੇ ਕੈਮਰਾ ਕੋਲ ਮਾਰ ਕੇ, ਬਹੁਤ ਵੱਡੀ ਝੋਟੀ ਆ, ਵੇਲ ਵਾਲੀ ਆ, ਨਾਲੇ ਵਿਚਾਲੇ ਕੱਟ ਘੱਟ ਕੁੱਟ ਦਿਖਾ ਦਿਓ ਕਰਾਂ ਦੀ।
ਵਿਖਾ ਦਿੰਦੇ ਆ, ਵੇਖੋ ਕੱਟੀ ਵੱਡੀ ਆ ਕੱਟੀ।
ਨਹੀਂ ਨਹੀਂ, ਠੀਕ ਹੈ ਜੀ,
ਜਿੰਨਾ ਜਿੰਨਾ ਮੁੱਲ ਕਰ ਦੇਣਾ ਸੰਦੀਪ, ਇਹਨੇ ਨਾ ਕੋਈ ਕਰੂਗਾ ਨਾ ਮੁੱਲ ਅੱਜ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂ, ਵੀ ਕਰੂਗਾ ਨਾ ਮੁੱਲ ਅੱਜ।
ਲੈ ਜੱਗੀ। ਹਾਂਜੀ, ਬਾਕੀ ਗੱਲ ਜੀ ਨਸਲ ਹੈ ਪੂਰੀ ਜੀ ਝੋਟੀ ਦੇ।
ਏਡੀਆਂ ਏਡੀਆਂ ਸੰਦੀਪ, ਮੈਂ ਆਪਣੇ ਚੈਨਲ ਦੇ ਉੱਤੇ ਵੀ ਅਸੀਂ 1.5 ਦੀ 160 ਦੀ ਝੋਟੀ ਵੇਚੀ ਆ, ਪਰ ਅੱਜ ਮੁੱਲ ਜਿਹੜਾ ਵਾ ਬਿਲਕੁਲ ਸੁੱਟ ਕੇ ਠਾਂ ਕਰਨਾ ਆਪਾਂ ਮੁੱਲ, ਇਹ ਮੁੱਲ ਨਹੀਂ ਕਰਨਾ।
ਹਾਂ ਹਾਂ, ਬਿਲਕੁਲ। ਹਾਂਜੀ
ਸਿੰਗਲ ਹੱਡੀ ਦੀ ਪਲੀ ਪੁਲੀ ਝੋਟੀ ਆ,
ਹਾਂਜੀ,
1.5 ਕਰ ਲਈਏ ਮੁੱਲ।
ਵੇਖ ਲਓ ਮੁੱਲ ਸਹੀ ਕਿ ਨਹੀਂ ਉਤਰਾ ਹੈ?
ਨਹੀਂ, ਜੈ ਜੈ ਜੈ।
ਬਾਕੀ ਜੋ ਜੱਗੀ ਆਖੂ ਕਰ ਦਾਂਗੇ। ਦੁੱਧ 15-14 ਲੀਟਰ ਹੋਊਗਾ, 13 ਲੀਟਰਾਂ ਦਾ ਇਹ ਵੀ ਮੈਂ ਘਲਾਵਾਂਗੇ। ਜੱਗੀ ਦੱਸ ਕੋਈ ਨਹੀਂ, ਨਹੀਂ 5 ਕਰਾਂਗੇ।
3000 ਹੀ ਛੋਟ ਕਰ ਦਾਂਗੇ।
ਪੰਜ ਹੀ ਕਰਦੇ ਹੁਣ, ਚਲੋ ਜਾਣ ਦੋ।
ਹਾਂ, 45 ਦੀ ਮੈਂ ਦੇਵਾਂਗਾ। ਉਤਰਾ ਇੰਨੀ ਐਡੀ ਚੰਗੀ ਮੈਂ ਦੇਊਗਾ ਨਾ ਕੋਈ।
ਨਹੀਂ ਠੀਕ ਹੈ, ਚਲੋ।
ਤੇ ਆ ਜੇ ਪਹਿਲਾ ਸੂਆ, ਚਾਰ ਦੰਦ ਜੀ, ਨਹੀਂ ਸੂਈ ਆ।
ਇਹ ਗੱਭਣ ਜੀ? ਅੱਜ ਇਹ ਵੀ ਸੂਈ ਆ।
ਇਹਨੂੰ ਸੂਈ ਨੂੰ ਸਾਰੇ ਅੱਜ ਚੌਥਾ ਪੰਜਵਾਂ ਦਿਨ ਜੀ।
ਹਾਂ,
ਇਹਦੇ ਕੋਲ ਸਚਾਈ ਵਾਲਾ ਦੁੱਧ ਜਿਹੜਾ ਜੇ ਉਹ 11 ਤੋਂ 12 ਲੀਟਰ ਜੀ।
11-12 ਕਿਲੋ।
ਹਾਂ,
ਆ ਵੇਖੋ ਸਿੰਘ,
ਲੈ
ਵੇਖੋ ਸਿੰਘਾ ਕਿੰਗਰਿਆਂ ਵਾਲਾ ਵਾ,
ਰੀਜਨਲ ਸਿੰਘ ਆ, ਮਤਲਬ
ਲੈ ਵੀ ਕੱਟ ਵਾਲਾ
ਰੀਨਲ ਸਿੰਘ।
ਕੋਈ ਪਿੱਛੇ
ਸਿੰਘ ਆ ਤੇ ਇਹ ਵੀ ਦਿਖਾ ਦੇ।
ਹਾਂਜੀ ਹਾਂਜੀ, ਥੋੜੀ ਜੀ ਬਾਦੀ ਬੁੱਧੀ ਭਾਲ ਜੇ ਮਾੜੀ ਜੀ।
ਬਾਈ ਜੀ, ਕਿੰਨਾ ਕਰ ਜੂ ਦੁੱਧ ਇਹ ਤੁਹਾਡੇ ਨਾਲ?
ਦੀਪ ਦੁੱਧ 14-15 ਕਿਲੋ ਨਾ ਕੀਤਾ ਤੇ ਕੀ ਫਾਇਦਾ, ਲਾਕੇ ਚੰਗੇ ਦੀਆਂ ਚੌਗੀ ਆ।
ਦੰਦਾਂ ਵਿੱਚ ਹੀ ਹੈ ਜੀ। ਲਓ ਜੀ, ਚਾਰ ਦੰਦਾਂ ਜੀ, ਪਹਿਲਾ ਸੂਆ ਕੱਟ।
ਦੀਪ ਲਾਕੇ ਚੰਗੇ ਦੀ ਆ ਨਾ, ਇੱਕ ਵਾਰੀ ਸਿੰਘ ਵਿਖਾਲ ਜਗੀ ਫੇਰ।
ਹਾਂ ਆ ਆ ਆ ਦਿਖਾ।
ਕੱਦ ਕੁੱਦ ਵੇਖੋ ਕਿੱਡਾ ਜੀ।
ਬਿਲਕੁਲ ਬਿਲਕੁਲ। ਨਹੀਂ, ਬਹੁਤ ਸੋਹਣੀ ਝੋਟੀ ਹੈ ਜੀ, ਨਸਲ ਆ ਝੋਟੀ ਪੂਰੀ।
ਹਾਂ
ਘੁਮਾ ਲਓ, ਐਂ ਲੈ ਚਲੋ।
ਲੋ, ਐ ਕਿੰਗਰੇ ਵਾਲਾ ਸਿੰਘ ਆ, ਕਿੰਗਰੇ ਵਾਲਾ ਸਿੰਘ ਤੇ ਟਿਮਕਣੇ ਮਗਰ।
ਬਸ ਠੀਕ ਆ। ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਸੰਦੀਪ ਲਾਕੇ ਚੰਗੇ ਦੀਆਂ ਮਈਆਂ ਵਾ ਨਾ, ਕੱਲ ਵੀ ਮੇਰੇ ਕੋਲ ਮਈਆਂ ਵਿਕੀਆਂ, ਮਈਆਂ ਕੋ 16 16 17 17 ਕਿਲੋ ਦੁੱਧ ਸੀ।
ਹਾਂਜੀ ਹਾਂਜੀ, ਠੀਕ ਆ।
ਇਹ ਵੀ ਦੁੱਧ 14 ਕਰ ਜੇ, 15 ਕਰ ਜੇ, ਗਾੜੀ ਬਗਲੇ ਦੀ ਸੇਵਾ ਤੇ ਆ।
ਹਾਂਜੀ,
ਆਪਾਂ 11 ਤੋਂ 12 ਲੀਟਰਾਂ ਦੇ ਪੈਸੇ ਲੈਣੇ ਆ। ਇਹ 1.45 ਦੀ ਦੇ ਦਾਂਗੇ।
ਚਲੋ ਚੱਕ ਦੇ
ਛੱਗੀ ਛੱਗੀ ਛੱਡ ਦੇ, ਕੋਈ ਨਹੀਂ।
5000 ਹੀ ਛੋਟ।
ਹਾਂ, 1.40 ਦੀ।
1.40 ਦੀ, ਚੱਲਣ ਦੇ ਕਰਾਂ।
ਵੇਖ ਲਓ, ਇਸ ਤਰ੍ਹਾਂ ਦੀਆਂ ਕੋਈ ਉਤਰਾ ਦੇਊ ਨਾ।
ਪੱਟੀਆਂ ਵਾ ਝੋਟੀਆਂ।
ਬਿਲਕੁਲ ਬਿਲਕੁਲ, ਬਸ ਠੀਕ ਆ।
ਆ ਜੇ ਹੀਰਾ ਹੀ ਇੱਕ ਹਿਸਾਬ ਦੀ ਝੋਟੀ, ਇਹਨੂੰ ਸੂਈ ਨੂੰ ਅੱਜ ਹਫਤਾ ਜਾਂ 10 ਦਿਨ ਹੋਏ ਹੋਣਗੇ।
ਅੱਛਾ, ਹਾਂਜੀ,
ਦੁੱਧ 13 ਲੀਟਰ ਵਾ, ਠੰਡਾ ਕਰਕੇ 12 ਲੀਟਰਾਂ ਨਾਲ ਝੋਟੀ ਕਰਾਵਾਂਗੇ।
ਅੱਛਾ, ਠੰਡਾ ਕਰਕੇ ਹੈ ਜੀ।
ਹੈ 14 ਹੀ ਉਤਰਾ, ਜਿਹੜਾ ਝੱਗ ਝੁੱਗ ਵਾਲਾ ਵਾ ਨਾ, ਉਹ ਭਾਵੇਂ 15 ਹੀ ਗਿਣ ਲਈਏ।
ਲੈ ਝੱਗ ਝੁੱਗ ਵਾਲਾ ਦੁੱਧ ਮਤਲਬ 15 ਹੀ ਆਊਗਾ ਤੇ ਬਹੁਤ ਸੋਹਣੀ ਝੋਟੀ ਦੇ।
ਹਾਂ ਵੇਖੋ ਐ ਗੁਲਾਬੀ ਚੱਡਾ
ਵੇਖੋ ਥਣ ਤੋਂ ਵਿਖਾ ਦੂਗਾ, ਸੁੰਬਾ ਥਣ ਹੀ ਆ।
ਇੱਥੇ ਥੋੜ੍ਹ ਦੇ ਐ ਮੈਂ ਨਾ ਥਣ ਵੇਖੋ ਤੇ ਗੁਲਾਬੀ ਚੱਡੇ ਦੀ ਆ, ਸਿੰਘ ਸੰਗ ਵਿਖਾ ਲਓ, ਪਿਓਰ ਰੀਜਨਲ।
ਨਹੀਂ ਠੀਕ ਆ, ਪਿੱਛੇ ਪਿੱਛੇ ਰੱਖ, ਪਿੱਛੇ ਹਾਂ। ਹਾਂਜੀ, ਨਹੀਂ ਠੀਕ ਆ।
ਐਦਾਂ ਬੈਠੇ ਰਹੋ, ਪਰਵਾਹ ਹੀ ਕੋਈ ਨਹੀਂ।
ਕਟਾ ਕੱਟ ਕਟਾ ਕੱਟੀ ਜੀ, ਕੱਟਾ ਮਗਰ ਆ ਗਿਆ।
ਇਹਦੇ ਮਗਰ ਕੱਟਾ ਜਿਆਦੇ ਕੱਟੇ ਆ, ਇੱਕੋ ਝੋਟੀ ਮਗਰ ਕੱਟੀ ਆਈ ਆ ਸਿਰਫ, ਜਿਹੜੀ ਪਹਿਲੇ ਨੰਬਰ ਵਾਲੀ।
ਅੱਛਾ ਠੀਕ ਆ, ਠੀਕ ਆ, ਨਹੀਂ ਠੀਕ ਆ ਫਿਰ।
ਉਧਰ ਵੇਖੋ, ਇਸ ਦੀ ਜਿਹੜਾ ਮਰਜ਼ੀ ਕੋਈ, ਸਾਰੀਆਂ ਹੀ ਮਈਆਂ ਮਤਲਬ ਕਿ ਘਰ ਰੱਖਣ ਵਾਲੀਆਂ ਵਾ ਜਿੰਨੀਆਂ ਸਾਰੀਆਂ ਸਾਡੇ ਕੋਲ ਮਤਲਬ ਕਿ।
ਬਿਲਕੁਲ ਬਿਲਕੁਲ ਜੀ। ਤੋਰੋ ਕਰਾਂ ਦੇ ਇਹਨੂੰ ਵੀ। ਹਾਂਜੀ,
ਇਹ ਵੀ ਝੋਟੀ ਦਾ ਮੁੱਲ ਨਹੀਂ ਕਰਨਾ, ਝੋਟੀ ਦੇ ਪਾਂਦੀ ਵੀ ਮੈਨੂੰ 60 60 ਹੀ ਕਰ, ਇੱਕ 60 ਹੀ ਡੇਢ ਹੀ, ਪਰ ਉਹ ਤੁਹਾਨੂੰ ਦੱਸਿਆ ਵੀ ਅੱਜ ਮੁੱਲ ਨਹੀਂ ਕੋਈ ਕਰਨਾ।
ਹਾਂ ਬਿਲਕੁਲ।
ਇਹਨਾਂ ਮਈਆਂ ਚੋਂ ਸੱਚਾਈ ਵਾਲੀ ਗੱਲ ਆ ਵੀ ਮੈਨੂੰ ਸੈਂਤ ਹੀ ਆ ਕਿਤੇ 5000 ਰੁਪਈਆ ਬਚੇ।
ਅੱਛਾ,
ਇਹ ਵੀ 1.45 ਦੀ, ਜੋ ਬਾਕੀ ਜੱਗੀ ਆਖੂਗਾ, ਜੱਗੀ ਦੀ ਵੀ ਗੱਲ ਇਦਾਂ ਮੈਂ ਵੀ ਕਰ ਦਾਂਗੇ।
5000 ਹੀ ਛੋਟ ਕਰ।
ਇਹ ਵੀ 1.40 ਦੀ ਤੇ ਉਹ ਵੀ 1.40 ਦੀ।
1.40 ਦੀ, ਚੱਲਣ ਦਿਓ ਕਰਾਂ ਦੇ।
ਆਹ ਪਰਸੋਂ ਦੀ ਸੂਈ ਆ, ਪਹਿਲਣ ਕੱਟੀ ਆ, ਬੇਮਲੂਮੀ ਜੀ ਔਲ ਕਰਦੀ ਆ।
ਅੱਛਾ ਜੀ, ਠੀਕ ਆ।
ਪਹਿਲੋਂ ਦੱਸ ਕੇ ਮੈਂ ਦੇਣੀ ਆ, ਕਿਉਂਕਿ ਕੋਈ ਭੈਣ ਭਰਾ ਪੈਸੇ ਪਾ ਦੇ, ਮੁੜ ਕੇ ਅਸੀਂ ਆਖੀ ਉਹਦੇ ਘਰ ਮਿਲੇ ਨਾ, ਔਲ ਕਰਦੀ ਜੇ ਮਾੜੀ ਜੀ ਬਿਲਕੁਲ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ,
ਲੇਵਾ ਵੇਖੋ ਇੱਕ ਵਾਰੀ।
ਲੇਵਾ ਵੇਖੋ, ਦੋਹੀਂ ਪਾਸੇ ਡੱਬ ਹੋਊਗਾ ਤੇ 10 ਕਿਲੋ ਬੋਲਾ ਵਾ ਕੱਟੀ ਕੋ।
ਵਾਹ ਜੀ ਵਾਹ।
ਲੋਕ ਲੋ
ਨਾ ਨਾ ਨਸਲਾ ਬਾਈ ਜੀ ਝੋਟੀ ਦੀ ਪੂਰੀ। ਜੱਗੀ ਮਾੜਾ ਉਹ ਘੁਮਾ ਦੇ ਉਧਰ ਕਰਾਂ।
ਪ੍ਰਿੰਸ ਹੋਈ ਮਾੜਾ ਜਿਹਾ,
ਸ਼ੰਭੂ ਰੋਕ ਰੋਕ,
ਉਹਦਾ ਤਿਲਕ ਨਾ ਜਾਵੇ। ਮੈਂ
ਆ ਜਾਓ ਆ ਜਾਓ।
ਪਹਿਲਾਂ ਕੱਟੀ ਦਾ ਏਡਾ ਲੇਵਾ।
ਪਹਿਲਾ ਸੂਆ ਜੀ?
ਪਹਿਲਾ ਪਹਿਲਾ
ਠੀਕ ਆ।
ਪਹਿਲਾਂ ਕੱਟੀ ਦਾ ਏਡਾ ਲੇਵਾ।
ਸੰਦੀਪ, ਇਹ ਸਵੇਰ ਦੀ ਮੈਂ 6 ਵਜੇ ਦੀ ਸਾਰੀ ਸਾਫ਼ ਕੀਤੀ ਆ।
ਹਾਂਜੀ ਹਾਂਜੀ।
ਇਹ ਨਹੀਂ ਵੀ ਕੋਈ ਮੈਂ ਦੇ ਥੱਲੇ ਕੋਈ ਵੇਖ ਲਓ ਡੋਕਾ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ। ਤੇ ਇੰਨਾ ਹੀ ਮਤਲਬ ਕਿ ਜਿੱਦਣ ਤਾਜੀ ਸੂਈ ਸੀ ਨਾ, ਉਦਣ ਦੀ ਵੀਡੀਓ ਸਾਡੇ ਕੋਲ ਹੈਗੀ, ਏਦਾਂ ਥੱਬਾ ਹੀ ਚੱਡੇ ਦਾ ਝੋਟੀ ਲਾਈ ਫਿਰਦੀ ਤੇ ਚੋਣ ਜਿੱਦਾਂ ਦੁੱਜਣਾ ਮਈਆਂ ਦੀ ਹੁੰਦੀ ਆ।
ਹਾਂ ਹਾਂ
ਇਹ 140 ਦੀ ਦੇ ਦਾਂਗੇ, ਜੋ ਬਾਕੀ ਜੱਗੀ ਆਖਦੇ ਕੋਈ ਨਹੀਂ।
5000 ਹੀ ਛੋਟ ਕਰ ਦਾਂ।
1.35 ਦੇ।
5-5000 ਹੀ ਛੋਟ ਹੁੰਦੀ ਆ।
ਚਲੋ ਉਹ ਵੀ ਲਿਆਓ ਲਿਆਓ।
ਇੱਕ ਮੈਂ ਗੱਬਣ ਉਹ ਫੜ ਕੇ ਲਿਆ ਜੱਗੀ, ਵੀ ਗੱਬਣ ਲਿਆ ਫੜ ਕੇ।
ਇਹ ਉਹ ਪਰਲੀਆਂ ਫਿਰ ਘਰੇ ਲਾਈਆਂ ਜੀ ਉਹ?
ਉਹ ਨਹੀਂ ਸੰਦੀਪ, ਇਹ ਝੋਟੀਆਂ ਥੋੜੀਆਂ ਜਿਹੀਆਂ ਦੋ ਕੁ ਤੇ ਚੰਗੀਆਂ, ਇੱਕ ਤੇ ਦੁੱਧ ਤੇ ਚੱਲਣ ਦੀ 16-17 ਲੀਟਰ ਤੇ।
ਠੀਕ ਹੈ ਠੀਕ ਆ।
ਤੇ ਮੈਂ ਕਿਹਾ ਉਹਦਾ ਮੇਰਾ ਮਨ ਵਾ ਘਰ ਰੱਖਣ ਦਾ, ਅੱਗੇ ਆਪਣੇ ਚੈਨਲ ਤੇ ਆਪਾਂ ਵੀਡੀਓ ਮੈਂ ਆਖੀਏ ਵੀ ਪਾਈ ਆ।
ਬਿਲਕੁਲ ਬਿਲਕੁਲ।
ਇਹ ਵੀ ਰੀਜਨਲ ਆ ਝੋਟੀ, ਇਹਦੇ ਪਹਿਲੀ ਤਰੀਕ ਦੇ ਦਿਨ ਪੂਰੇ ਆ। ਅੱਜ 27 ਤਰੀਕ ਆ, ਪਹਿਲੀ ਤੇ 10 ਮਹੀਨੇ ਪੂਰੇ ਆ।
ਅੱਛਾ ਠੀਕ ਹੈ।
ਦੂਜਾ ਸੂਆ ਵਾ।
ਇਹ ਗੱਭਣ ਹੈ ਜਾਣਾ?
ਇਹ ਗੱਬਣ ਹਫਤਾ ਲੈ ਜੂਗੀ ਜਾ ਕੇ ਆਪਣੇ ਘਰ ਕੋਈ ਐ ਸੁਆਵੇ ਇਹਨੂੰ।
ਹੂੰ
ਮੈਂ ਇਹਨੂੰ ਠੰਡੀ ਧੀਰੀ ਆ ਵੀ ਠੰਡੀ ਧੀਰੀ ਆ।
ਠੀਕ ਹੈ ਜੀ।
ਇਹਦਾ ਮੁੱਲ ਬਿਲਕੁਲ ਜਾਇਜ਼ ਹੀ ਆ, 1.35 ਆ।
ਹਾਂਜੀ।
ਬਾਕੀ ਜੋ ਜੱਗੀ ਆਖਦੇ ਕਰਦੇ ਨੇ।
5000 ਹੀ ਕਰ ਦਾਂ।
1.30 ਦੀ ਦੇ ਦਾਂਗੇ ਬਸ।
ਇੱਕ ਤੀਹ ਦੀ ਜਾਣ ਦੀ।
ਹਾਂ, ਜਿਹੜਾ ਮਰਜ਼ੀ ਖੜ ਕੇ ਕੋਈ ਵੇਚ ਵੀ ਲਵੇ, ਡੂਢ ਦੀ ਮੈਂ ਵਿਕੂਗੀ।
ਨਹੀਂ ਬਿਲਕੁਲ।
ਜੱਗੀ ਉਹ ਇੱਕ ਮਿੰਟ ਮੈਂ ਵੱਡੀ ਕੱਢ ਕੇ ਲਿਆਈ ਮਾੜੀ ਜੀ, ਵਿਖਾ ਲੈਣੀ ਆ ਮਾੜੀ ਜੀ।
ਉਹ ਦੁੱਧ ਉਹਨਾਂ ਦੇ ਥੱਲੇ ਕਿੰਨਾ ਜੀ?
ਉਹਦੇ ਕੋਲ ਸੰਦੀਪ ਇਸ ਵੇਲੇ ਹਾਜ਼ਰ ਦੁੱਧ ਜਿਹੜਾ ਵਾ ਨਾ, ਬੱਚੇ ਨੂੰ ਇੱਕ ਥਣ ਛੱਡ ਕੇ 8 ਲੀਟਰ ਡੰਗ ਦਾ ਦੁੱਧ ਆ।
ਹੂੰ।
ਹਾਂ ਹਾਂ, ਇੱਕ ਥਣ ਅਗਲਾ ਇਹਦੇ 3.5 ਕਿਲੋ ਗਾੜ ਗਾੜੀ ਆ।
ਅੱਛਾ ਮੈਂ ਥੱਲੇ ਹੈ ਜੀ। ਅੱਛਾ।
ਹਾਂ, ਇਹ 3.5 ਲੀਟਰ ਕਹਿਣ ਵਾਲੀ ਗੱਲ ਨਹੀਂ, ਕੋਈ ਵੱਖਰਾ ਬਾਲਟੀ 'ਚ ਦੁੱਧ ਚੋਲੇ, 3.5 ਲੀਟਰ ਗਾੜ ਗਾੜੀ ਆ ਤੇ ਚਾਰ ਦੰਦ ਆ, ਪਹਿਲਾ ਸੂਆ ਆ।
ਨਸਲ ਬਹੁਤ ਆ ਮੈਂ ਦੀ। ਹਾਂ ਚਾਰ। ਅੱਛਾ ਪਹਿਲਾ ਸੂਆ ਚਾਰ।
ਥੋੜਾ ਜਿਹਾ ਸਾਡੀ ਟੀਨ ਟਾਨ ਦੇ ਥੱਲੇ। ਇਹਦੀ ਚਵਾਈ ਵੀ 6 ਵਜੇ ਦੀ ਸਵੇਰ ਦੀ ਹੋਈ ਹੈ, 6 ਤੋਂ 6 ਹੀ ਕਰਦੇ ਚਵਾਈ ਇਹਦੀ।
ਵਾਹ ਜੀ। ਠੀਕ ਆ।
ਇੱਧਰ ਵੇਖੋ, ਜੈਡ ਬਲੈਕ ਆ,
ਕੱਟੀਆਂ ਚੈਂਪੀਅਨ।
ਬਿਲਕੁਲ।
ਜਦੋਂ ਪਸਮ ਦੀ ਆ ਥਣ ਕੱਢਦੀ ਐ ਐਡਾ ਐਡਾ।
ਹਾਂਜੀ ਹਾਂਜੀ।
17 ਲੀਟਰਾਂ ਨਾਲ ਜਿਹੜਾ ਮਰਜੀ ਭੈਣ ਭਰਾ ਸਾਈ ਕਰਕੇ ਦੋ ਡੰਗ ਚੋਲੇ, ਜੇ ਦੁੱਧ 16-17 ਲੀਟਰ ਨਾ ਨਿਕਲੂ ਤਾਂ ਤੈਨੂੰ ਫੋਨ ਕਰ ਦੇ ਤੇ ਮੈਂ 20,000 ਰੁਪਈਆ ਉਹ ਬੰਦੇ ਨੂੰ ਇਨਾਮ ਦੇ ਦੂੰਗਾ।
ਹਾਂ ਨਹੀਂ ਠੀਕ। ਨਹੀਂ ਮੈਂ ਚੰਗੇ ਜੀ।
ਹਾਂ ਹਾਂ, ਵੀ ਚਾਰ ਦੰਦ, ਚਾਰ ਦੰਦ ਆ, ਪਹਿਲਾ ਸੂਆ ਹੈ, 17-16 ਨਾ ਦੇਵਾਂਗੇ ਮੈਂ।
ਚਾਰ ਦੰਦ ਜੀ? ਚਾਰ ਦੰਦ ਪਹਿਲਾ ਸੂਆ। ਬਸ ਠੀਕ ਆ। ਕੱਟਾ ਵਾ ਕੱਟੀ ਜਾਂਦੇ?
ਸੰਦੀਪ ਨਹੀਂ ਕੱਟਾ ਵਾ, ਆਹ ਕੱਟਾ ਆ ਜਿਹੜਾ ਤਾਜੀ ਸੂਈ ਮੈਲਾ ਮਾਰਨ ਡਈ ਆ, ਵੀ ਮੈਲਾ ਮਾਰਨ ਡਈ ਆ।
ਅੱਛਾ ਕੱਟਾ ਵਾ। ਬਸ ਠੀਕ ਆ। ਬਿਲਕੁਲ ਜੀ। ਚਲੋ
ਇਹਦਾ ਸੰਦੀਪ ਥੋੜਾ ਜਿਹਾ ਮੁੱਲ ਉੱਚਾ ਵਾ ਮੈਂ ਦਾ, ਕੋਈ ਭੈਣ ਭਰਾ ਮੰਗੂਗਾ ਤੇ ਮਤਲਬ ਕਿ ਗੱਲ ਇਸ ਤਰ੍ਹਾਂ ਵਾ ਵੀ ਹਾਂ ਫੋਨ ਤੇ ਕਰ ਲਾਂਗੇ।
ਠੀਕ ਆ। ਆ ਫੋਨ ਤੇ ਕਰ ਲੋਗੇ। ਚਲੋ ਠੀਕ ਆ।
ਮੇਰੇ ਆਈਡੀਆ ਨਾਲ ਝੋਟੀ 20 ਤੇ ਪਹੁੰਚੂਗੀ।
ਹੂੰ ਹੂੰ।
ਬਾਕੀ ਸੇਵਾ ਦਾ ਵਾ, ਸੇਵਾ ਅਸੀਂ ਤੇ ਕਰਨੇ ਫੁੱਲ।
ਬਿਲਕੁਲ ਬਿਲਕੁਲ ਜੀ।
ਬਸ ਇਹੋ ਹੀ ਆ ਪਸ਼ੂ ਆ ਕੇ ਵੇਖ ਕੇ ਭੈਣ ਭਰਾ ਸਾਰੇ ਤੇ ਫਿਰ ਤਸੱਲੀ ਕਰਕੇ ਅਸੀਂ ਤੇ ਇਹ ਆਨੇ ਵੀ ਖੜੇ ਦੋਵਾਂ ਪੌਣੇ ਦੋਵਾਂ ਸਾਲਾਂ ਬਾਅਦ ਸੰਦੀਪ ਚੈਨਲ ਦੇ ਉੱਤੇ ਸਾਡੀ ਅੱਜ ਵੀਡੀਓ ਬਣ ਲੱਗੀ ਆ।
ਬਸ ਜੀ ਬਸ।
ਕੋਈ ਮਤਲਬ ਕਿ ਗਲਤ ਵਾਲਾ ਕੰਮ ਨਾ ਹੋਊਗਾ, ਦੁੱਧ ਨਾ ਘੱਟ ਵੱਧ ਹੋਊਗਾ।
ਬਿਲਕੁਲ ਜੀ ਬਿਲਕੁਲ।
ਦੁੱਧ ਬਿਲਕੁਲ ਅੱਗੇ ਵੀ ਪਹਿਲਾਂ 3 ਸਾਲ ਤੁਹਾਡੇ ਚੈਨਲ ਤੇ ਵੀਡੀਓ ਪਾਈਆਂ, ਦੁੱਧ ਨਹੀਂ ਕੋਈ ਘੱਟ, ਮਾਲਕ ਦੀ ਕਿਰਪਾ ਵਾ ਵੀ ਹੁਣ ਵੀ ਦੁੱਧ ਦਾ ਨਹੀਂ ਕੋਈ ਝੂਠ ਹੁੰਦਾ, ਆਣ ਕੇ ਚੋ ਕੇ ਤੇ ਫਿਰ ਖੜੇ।
ਨਹੀਂ ਨਹੀਂ ਬਿਲਕੁਲ। ਹਾਂਜੀ ਹਾਂਜੀ ਹਾਂਜੀ। ਚਲੋ ਸਤਿ ਸ਼੍ਰੀ ਅਕਾਲ।
ਤੇ ਚਲੋ ਸਤਿ ਸ੍ਰੀ ਅਕਾਲ ਜੀ।